ਗੁਰੂ ਮੁਖ ਦੇਖ ਗਰੂ ਸੁਖ ਪਾਇਓ।
ਸਤਿਗੁਰੂ ਸੱਚੇ ਪਾਤਸ਼ਾਹ ਦਾ ਮੁੱਖ ਚਿਹਰਾ ਵੇਖ ਕਰਕੇ ਗੁਰੂ ਨਾਮ ਭਾਰੀ ਦਾ ਭਾਰੀ ਆਤਮ ਸੁਖ ਨੂੰ ਪਾਉਣਾ ਕੀਤਾ ਹੈ।
ਹੁਤੀ ਜੋ ਪਿਆਸ ਪੀਊਸ ਪਿਵਨ ਕੀ,
ਜਿਹੜੀ ਸਾਡੇ ਅੰਦਰ ਪਿਆਸਾ ਸੀ ਪਿਊਸ ਨਾ ਅੰਮ੍ਰਿਤ ਪੀਣ ਦੀ, ਅੰਮ੍ਰਿਤ ਪੀਣ ਦੀ ਇੱਛਾ ਲੱਗੀ ਸੀ ਕਿ ਗੁਰੂ ਕਾ ਅੰਮ੍ਰਿਤ ਛਕੀਏ।
ਬੰਛਿਤ ਸਿੱਧ ਕਉ ਬਿਧ ਮਿਲਾਇਓ।
ਉਹ ਜਿਸ ਦੀ ਸਿੱਧੀ ਪ੍ਰਾਪਤੀ ਵਾਸਤੇ ਬੰਛਿਤ ਚਾਹੁੰਦੇ ਸੀ, ਉਹ ਮਹਾਰਾਜ ਵਿਧੀ ਬਣਾਤੀ ਹੈ, ਜੁਗਤੀ ਬਣਾਤੀ ਹੈ। ਸਮਾਂ ਮਿਲ ਗਿਆ ਕਿ ਹੁਣ ਸਮਾਂ ਹੈ ਗੁਰੂ ਕਾ ਅੰਮ੍ਰਿਤ ਪੀ ਕੇ ਅਮਰ ਹੋ ਜਾਈਏ।
ਪੂਰਨ ਭੋ ਮਨ ਠੌਰ ਬਸੋ।
ਹਾਂ ਜੀ, ਸਾਰੀ ਤੁਕ ਪੜ੍ਹੋ।
ਰਸ ਬਾਸਨ ਸਿਉ ਜੋ ਦਹੂੰ ਦਿਸ ਧਾਇਓ।
ਜਿਹੜਾ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੀ ਵਾਸ਼ਨਾ 'ਚ ਦਸੋ ਦਸਾਂ 'ਚ ਦੌੜਦਾ ਸੀ, ਸੁਤ ਬਿਤ ਲੋਕ ਈਖਣਾ ਤੀਨੀ ਰਸਾਂ ਦੀ ਵਾਸ਼ਨਾ 'ਚ, ਉਹ ਪੂਰਨ ਗਿਆਨ ਦੇ ਸਹਿਤ ਹੋ ਕੇ ਤੁਰਿਆ ਪਦ ਰੂਪੀ ਥਾਂ ਵਿੱਚ ਮਨ ਵਸ ਗਿਆ, ਟਿਕਾ ਹੋ ਗਿਆ ਇਸ ਦਾ।
ਪੂਰਨ ਭੋ ਮਨ ਠੌਰ ਬਸੋ।
ਪੂਰਨ ਭੋ ਗਿਆਨ ਹੋ ਗਿਆ ਅਤੇ ਠੌਰ ਤੁਰਿਆ ਪਦ ਰੂਪੀ ਥਾਂ 'ਚ ਮਨ ਵਸ ਗਿਆ, ਟਿਕ ਗਿਆ, ਸਥਿਤ ਹੋ ਗਿਆ।
ਰਸ ਬਾਸਨ ਸਿਉ ਜੋ ਦਹੂੰ ਦਿਸ ਧਾਇਓ।
ਜੋ ਵਿਸ਼ਿਆਂ ਦੇ ਰਸ ਦੀਆਂ ਵਾਸ਼ਨਾ ਕਰਕੇ ਦਸੋ ਦਸ਼ਾ ਦੇ ਪਦਾਰਥਾਂ ਦੌੜਦਾ ਫਿਰਦਾ ਸੀ, ਅੱਗੇ ਜੂਨਾਂ 'ਚ ਦੌੜਿਆ ਫਿਰਦਾ ਸੀ।
ਗੋਬਿੰਦ ਵਾਲ ਗੋਬਿੰਦਪੁਰੀ ਸਮ,
ਮਹਾਰਾਜ ਸਾਹਿਬ ਨੇ ਜਿਹੜਾ ਗੋਇੰਦਵਾਲ ਰਚਿਆ ਹੈ, ਇਹ ਗੋਬਿੰਦਪੁਰੀ ਬਕੁੰਠ ਦੀ ਨਿਆਈ ਗੁਰੂ ਅਮਰਦਾਸ ਸਾਹਿਬ ਜੀ ਨੇ ਰਚਿਆ ਹੈ ਬਿਆਸਾ ਦੇ ਕਿਨਾਰੇ ਤੇ।
ਜਲਨ ਤੀਰ ਬਿਪਾਸ ਬਿਨ ਬਨਾਇਓ।
ਜਲ ਜਲਨ ਭੱਟ ਜੀ ਕਹਿੰਦੇ ਬਿਆਸਾ ਦੇ ਕਿਨਾਰੇ ਤੇ ਗੁਰੂ ਸਾਹਿਬ ਨੇ ਚੁਰਾਸੀ ਪੌੜੀਆਂ ਵਾਲੀ, ਚੁਰਾਸੀ ਮੇਟਣ ਵਾਲੀ ਬੌਲੀ ਸਾਹਿਬ ਰਚੀ ਹੈ। ਬਿਆਸਾ ਦੇ ਕਿਨਾਰੇ ਤੇ ਰਚਿਆ ਗੋਬਿੰਦਵਾਲ ਸਾਹਿਬ ਮਹਾਰਾਜ ਨੇ।
ਗਇਓ ਦੁਖ ਦੂਰ ਬਰਖਨ ਕੋ,
ਜਿਹੜਾ ਸਾਨੂੰ ਬੜਾ ਹੋ ਗਿਆ ਸੀ, ਕਿਤੋਂ ਵੀ ਸੁੱਖ ਨਹੀਂ ਸੀ ਮਿਲਿਆ, ਸ਼ਾਂਤੀ ਨਹੀਂ ਸੀ ਆਈ। ਅੱਜ ਗੁਰੂ ਸਾਹਿਬ ਦੇ ਗੋਇੰਦਵਾਲ ਸਾਹਿਬ ਆ ਕੇ ਦਰਸ਼ਨ ਕਰਕੇ ਗੁਰੂ ਅਰਜਨ ਸਾਹਿਬ ਗੋਇੰਦਵਾਲ ਸਾਹਿਬ ਯਾਤਰਾ ਕਰਨ ਵਾਸਤੇ ਆਏ ਸੀ ਗੁਰਪੁਰਬ ਦੇ ਉੱਤੇ। ਸਾਡਾ ਕਹਿੰਦੇ ਬੜਿਆਂ ਦਾ ਜਿਹੜਾ ਦੁੱਖ ਸੀ ਨਾ ਵਿਛੋੜੇ ਦਾ, ਉਹ ਚਲਿਆ ਗਿਆ ਹੈ।
ਸੋ ਗੁਰੂ ਮੁਖ ਦੇਖ ਗਰੂ ਸੁਖ ਪਾਇਓ।
ਸੋ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਦੇ ਮੁਖ ਨੂੰ ਦਰਸ਼ਨ ਨੂੰ ਕਰਕੇ ਗੁਰੂ ਭਾਰੀ ਸੁੱਖ ਅਸੀਂ ਪਾ ਲਿਆ ਹੈ।
ਸਮਰੱਥ ਗੁਰੂ ਸਿਰ ਹੱਥ ਧਰਿਓ,
ਸਮਰੱਥ ਗੁਰੂ ਅਮਰਦਾਸ ਜੀ ਨੂੰ ਗੁਰੂ ਰਾਮਦਾਸ ਜੀ ਆਪਦੇ ਸਿਰ ਦੇ ਉੱਤੇ ਕਿਰਪਾ ਦਾ ਹੱਥ ਰੱਖਿਆ।
ਗੁਰ ਕੀਨੀ ਕਿਰਪਾ ਹਰ ਨਾਮ ਦਿਓ।
ਸਤਿਗੁਰਾਂ ਨੇ ਕਿਰਪਾ ਦ੍ਰਿਸ਼ਟੀ ਕਰਕੇ ਆਪ ਨੂੰ ਨਾਮ ਦਿੱਤਾ ਹੈ।
ਹੇ ਸਤਿਗੁਰੂ, ਸਮਰੱਥ ਗੁਰੂ ਹੋ ਆਪ, ਜਿਨ੍ਹਾਂ ਦੇ ਮੱਥੇ ਤੇ ਆਪ ਨੇ ਕਿਰਪਾ ਦਾ ਹੱਥ ਧਰਿਆ ਹੈ। ਸਤਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਨਾਮ ਪਰਮੇਸ਼ਰ ਦਾ ਦੇ ਦਿੱਤਾ ਹੈ ਉਹਨਾਂ ਨੂੰ।
ਜਿਸ ਦੇਖ ਚਰਨ ਅਘਨ ਹਰਿਓ।
ਜਿਨ੍ਹਾਂ ਦੇ ਚਰਨਾਂ ਕਮਲਾਂ ਦੇ ਦਰਸ਼ਨ ਵੇਖ ਕੇ ਅਘਨ ਪਾਪ ਅਘ ਪਾਪ ਸਾਰੇ ਹਰੇ ਗਏ, ਮਿਟ ਗਏ।
ਨਿਸ ਬਾਸਰ ਏਕ ਸਮਾਨ ਧਿਆਨ।
ਰਾਤ ਦਿਨ ਇੱਕ ਰਸ ਸਰੂਪ ਵਿੱਚ ਧਿਆਨ ਲੱਗਾ ਰਹਿੰਦਾ ਹੈ।
ਸੋ ਨਾਮ ਸੁਨੇ ਸੁਤ ਭਾਨ ਡਰਿਓ।
ਜਿਸ ਗੁਰੂ ਅਮਰਦਾਸ ਸਾਹਿਬ ਦਾ ਨਾਮ ਸੁਣ ਕੇ ਦੇ ਸੂਰਜ ਦਾ ਪੁੱਤਰ ਕੌਣ, ਧਰਮ ਰਾਜਾ ਵੀ ਭੈ ਭੀਤ ਹੁੰਦਾ ਹੈ ਕਿ ਪੁਰੀ ਵਿੱਚ ਨਹੀਂ ਗੋਇੰਦਵਾਲ ਸਾਹਿਬ ਜਾ ਕੇ ਪ੍ਰਵੇਸ਼ ਨਹੀਂ ਹੋਇਆ ਜਿੰਨਾ ਚਿਰ ਮਹਾਰਾਜ ਗੁਰਤਾ ਗੱਦੀ ਕੀਤੀ ਹੈ। ਕੋਈ ਸਰੀਰ ਨਹੀਂ ਗੁਜ਼ਰਿਆ, ਜੇ ਕੋਈ ਗੁਜ਼ਰਿਆ ਤਾਂ ਚਰਨ ਛੁਹਾ ਕੇ ਜਿਉਂਦੇ ਕਰ ਦਿੱਤਾ। ਇਉਂ ਕਾਲ ਨੂੰ ਰੋਕ ਦਿੱਤਾ ਸੀ ਕਿ ਬਾਈ ਸਾਲ ਅਸੀਂ ਗੁਰਤਾ ਗੱਦੀ ਕਰਨੀ ਹੈ, ਕਦੇ ਵੀ ਕੋਈ ਮਰੇ ਨਾ, ਨਾ ਬੱਚਾ, ਨਾ ਬਾਲਕ, ਨਾ ਬਿਰਧ। ਇਸ ਪ੍ਰਕਾਰ ਧਰਮ ਰਾਜਾ ਵੀ ਪੁਰੀ ਦਾ ਨਾਮ ਸੁਣ ਕੇ ਡਰਦਾ ਸੀ। ਰੋਗਾਂ ਸਾਰਿਆਂ ਨੂੰ ਵੀ ਰੋਕ ਦਿੱਤਾ ਗਿਆ ਸੀ ਪੁਰੀ ਚ ਆਉਣ ਤੋਂ।
ਭੰਨ ਦਾਸ ਸੋ ਆਸ ਜਗਤਰ ਗੁਰੂ ਕੀ।
ਪਨ ਕਥਨ ਕਰਦੇ ਦਾਸਾ ਭੱਟ ਜੀ, ਆਸਾ ਹੈ ਸਾਨੂੰ ਜਗਤ ਗੁਰੂ ਸੱਚੇ ਪਾਤਸ਼ਾਹ ਦੀ।
ਪਾਰਸ ਭੇਟ ਪਰਸ ਕਰਿਓ।
ਜਿਵੇਂ ਪਾਰਸ ਨਾਲ ਮਿਲ ਕੇ ਪਾਰਸ ਹੋ ਜਾਵੇ, ਐ ਗੁਰੂ ਅਮਰਦਾਸ ਸਾਹਿਬ ਪਾਰਸ ਨਾਲ ਮਿਲ ਕੇ ਗੁਰੂ ਰਾਮਦਾਸ ਜੀ ਆਪ ਪਾਰਸ ਰੂਪ ਕਰ ਦਿੱਤੇ ਗਏ।
ਰਾਮਦਾਸ ਗੁਰੂ ਹਰ ਸਤ ਕੀਓ।
ਹੇ ਗੁਰੂ ਰਾਮਦਾਸ ਸਾਹਿਬ ਜੀ, ਅਸੀਂ ਆਪ ਨੂੰ ਸਤ ਨਿਸ਼ਚੈ ਕਰਕੇ ਹਰੀ ਦਾ ਰੂਪ ਨਿਸ਼ਚੈ ਕੀਤਾ ਹੈ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਇਉਂ ਗੁਰੂ ਅਮਰਦਾਸ ਸਮਰੱਥ ਨੂੰ ਸਿਰ ਤੇ ਹੱਥ ਰੱਖ ਕੇ ਆਪ ਨੂੰ ਸਮਰੱਥ ਬਣਾ ਦਿੱਤਾ ਹੈ।
ਅਬ ਰਾਖੋ ਦਾਸ ਭਾਟ ਕੀ ਲਾਜ।
ਹੇ ਮਹਾਰਾਜ, ਮੈਂ ਦਾਸਾ ਭੱਟ ਬੇਨਤੀ ਕਰਦਾ ਹਾਂ, ਮੇਰੀ ਹੁਣ ਸੱਚੇ ਪਾਤਸ਼ਾਹ ਲੱਜਿਆ ਰੱਖੋ ਆਪ।
ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ।
ਜਿਵੇਂ ਸਤਿਯੁਗ ਦੇ ਵਿੱਚ ਮਹਾਰਾਜ ਪ੍ਰਹਿਲਾਦ ਭਗਤ ਦੀ ਰੱਖਿਆ ਕੀਤੀ,
ਹਰਨਾਖਸ ਫਾਰੇ ਕਰ ਆਜ।
ਹਰਨਾਕਸ਼ ਦੇ ਤਾਈਂ ਕਰ ਹੱਥਾਂ ਦੇ ਚੋਂ ਆਏ ਜੋ ਪੈਦਾ ਹੋਣ ਵਾਲੇ ਐ, ਅੱਗੇ ਕੌਣ ਨੌ ਨੋਹਾਂ ਦੇ ਨਾਲ ਹਰਨਾਕਸ਼ ਨੂੰ ਪਾੜਤਾ। ਹਰਨਾਕਸ਼ ਦੇ ਵਰ ਲਏ ਸੀ, ਨਾ ਮੈਂ ਰਾਤ ਮਰਾਂ ਨਾ ਮੈਂ ਦਿਨੇ ਮਰਾਂ, ਤੇ ਨਾ ਮੈਂ ਅੰਦਰ ਮਰਾਂ ਨਾ ਮੈਂ ਬਾਹਰ ਮਰਾਂ, ਨਾ ਮੈਂ ਆਕਾਸ਼ 'ਚ ਮਰਾਂ ਨਾ ਮੈਂ ਧਰਤੀ 'ਚ ਮਰਾਂ, ਅਤੇ ਨਾ ਮੈਂ ਸ਼ਸਤਰ ਜਾਤੀ ਦੇ ਨਾਲ ਕਿਸੇ ਨਾਲ ਮਰਾਂ। ਉਹ ਨਾ ਮੈਨੂੰ ਮਨੁੱਖ ਮਾਰ ਸਕੇ ਨਾ ਕੋਈ ਪਸ਼ੂ ਮਾਰ ਸਕੇ। ਉਹ ਸਾਰੇ ਵਰ ਬ੍ਰਹਮਾ ਦੇ ਪੂਰੇ ਰੱਖੇ। ਨਰਸਿੰਘ ਰੂਪ ਧਾਰ ਲਿਆ, ਸਿਆਣ ਨਹੀਂ ਸਕਿਆ ਕਿ ਬ੍ਰਹਮਾ ਦੀ ਸ੍ਰਿਸ਼ਟੀ 'ਚੋਂ ਇਹ ਮਨੁੱਖ ਹੋਇਆ ਕਿ ਸ਼ੇਰ ਹੋਇਆ, ਕੌਣ ਹੈ। ਐਸਾ ਸਰੂਪ ਧਾਰਿਆ ਨਰਸਿੰਘ ਦਾ। ਉਸ ਵੇਲੇ ਉਹਦੇ ਵਰਾਂ ਨੂੰ ਦੇਖ ਕੇ ਕਹਿਣ ਲੱਗੇ, ਦੱਸ ਵੀ ਦਿਨ ਦੇ ਛਪਾ ਨਾਲ ਸੀ, ਹੁਣ ਦੱਸ ਤੂੰ ਦਿਨ ਹੈ ਕਿ ਰਾਤ? ਕਹਿੰਦਾ ਨਾ ਰਾਤ ਹੈ ਨਾ ਦਿਨ, ਦਿਨ ਦਾ ਛਪਾ ਹੈ। ਅੱਛਾ, ਹੁਣ ਅੰਦਰੋਂ ਇੱਕ ਬਾਹਰ ਦੇਹਲੀ ਤੇ ਰੱਖ ਲਿਆ ਸੀ, ਕਹਿੰਦਾ ਨਾ ਅੰਦਰ ਨਾ ਬਾਹਰ।
ਗੋਡਿਆਂ ਤੇ ਰੱਖਿਆ ਸੀ। ਦੱਸ ਕਹਿੰਦੇ ਧਰਤੀ 'ਚ ਕਿ ਅਸਮਾਨ ਤੇ? ਕਹਿੰਦਾ ਕਿਤੇ ਨਹੀਂ। ਸਾਰੇ ਵਰ ਬ੍ਰਹਮਾ ਦੇ ਪੂਰੇ ਹੋ ਗਏ ਨੇ ਕਿ ਹਾਂ। ਆ ਜਿਹੜੇ ਨੌ ਆ ਦਸ, ਇਹ ਕੋਈ ਸ਼ਸਤਰ ਦੀ ਜਾਤੀ ਹੈ ਕਿ ਨਹੀਂ? ਕਿ ਨਹੀਂ ਜੀ। ਉਸੇ ਵੇਲੇ ਪਾੜ ਦਿੱਤਾ ਸੀ। ਇਸ ਪ੍ਰਕਾਰ
ਹਰਨਾਖਸ ਫਾਰੇ ਕਰ ਆਜ।
ਕਰ ਹੱਥਾਂ ਤੋਂ ਆ ਜੋ ਪੈਦਾ ਹੋਣ ਵਾਲੇ ਨਹੁੰ ਹੈ, ਨਹੁੰਆਂ ਦੇ ਨਾਲ ਹਰਨਾਕਸ਼ ਨੂੰ ਪਾੜ ਦਿੱਤਾ ਸੀ।
ਫੁਨ ਦਰੂਪਤੀ ਲਾਜ ਰਖੀ ਹਰ ਪ੍ਰਭ ਜੀ।
ਹੇ ਹਰੀ ਪ੍ਰਭੂ ਅੰਤਰਜਾਮੀ ਜੀ, ਫੇਰ ਦ੍ਰੋਪਦਾ ਦੀ ਲਾਜ ਰੱਖਣਾ ਕੀਤੀ ਆਪ ਨੇ।
ਛੀਨਤ ਬਸਤਰ ਦੀਨ ਬਹੁ ਸਾਜ।
ਜਦੋਂ ਬਸਤਰ ਖੋਹਦੇ ਸੀ ਦੁਸ਼ਾਸਨ ਕੀ ਸਭਾ ਦ੍ਰੋਪਦੀ ਅੰਬਰ ਲੇਤ ਉਵਾਰੀ ਅਲੇ, ਉਸ ਵੇਲੇ ਬਸਤਰ ਖੋਹਦੇ ਸਨ। ਸੂਰਦਾਸ ਜੀ ਨੇ ਕਿਹਾ ਸਾਰੀ ਹੂੰ ਕੀ ਨਾਰੀ ਹੈ ਕਿ ਨਾਰੀ ਹੂੰ ਕੀ ਸਾਰੀ ਹੈ। ਚੌਵੀ ਅਵਤਾਰਾਂ ਦੀ ਕਥਾ ਲਿਖਦਿਆਂ ਸੂਰ ਸਾਗਰ ਵਿੱਚ ਲਿਖਿਆ ਹੋਇਆ ਹੈ। ਕਹਿੰਦੇ ਪਤਾ ਨਹੀਂ ਵੀ ਸਾੜੀਆਂ ਦੀ ਇਸਤਰੀ ਹੈ ਕਿ ਇਸਤਰੀਆਂ ਚੋਂ ਸਾੜੀਆਂ ਜੰਮੀਆਂ, ਜਿਵੇਂ ਕੇਲੇ ਦੇ ਪਾਤ ਵਿੱਚੋਂ ਹੋਰ ਪੱਤ ਨਿਕਲਦੇ ਆਉਂਦੇ ਆ, ਐ ਇਹਦੇ ਤਾਈਂ ਸਭਾ ਦੇ ਵਿੱਚ ਬੇਪਤੀ ਕਰਨੀ ਚਾਹੁੰਦੇ ਹਨ, ਨੰਗੀ ਕਰਨੀ ਚਾਹੁੰਦੇ ਹੈ, ਪਰ ਮਹਾਰਾਜ ਲਾਜ ਰੱਖੀ, ਸਾੜੀਆਂ ਦਾ ਅਵਤਾਰ ਧਾਰ ਕਰਕੇ ਦੋਪਤਾ ਦੀ ਲੱਜਿਆ ਰੱਖੀ ਹੈ। ਛੀਨਤ ਬਸਤਰ
ਦੀਨ ਬਹੁ ਸਾਜ।
ਖੋਹਦੇ ਸੀ ਬਸਤਰ ਬਹੁਤ ਸਜਾਦ ਦੇ ਕੱਪੜ ਕੋਟ, ਉਹ ਸਾਰਿਆਂ ਨੂੰ ਭਾਈ ਗੁਰਦਾਸ ਜੀ ਕਹਿੰਦੇ ਹਨ, ਥੱਕੇ ਦੂਤ ਨਾ ਪਾਰ ਵਸਾਂਦੀ, ਕੱਪੜਾਂ ਦਾ ਜਿਵੇਂ ਕਿਲਾ ਉਸਰਿਆ ਹੁੰਦਾ ਐ ਆਦਮੀ ਤੁਰਿਆ ਫਿਰਦਾ ਨਹੀਂ ਸੀ ਦਿਖਦਾ। ਉਹਦੇ ਆਲੇ ਇੰਨੇ ਢੇਰ ਲੱਗ ਗਏ ਸਾੜੀਆਂ ਦੇ, ਫੇਰ ਵੀ ਬਸਤਰ ਇਹਦਾ ਪਰਦਾ ਕਾਇਮ ਰੱਖਿਆ ਸੱਚੇ ਪਾਤਸ਼ਾਹ ਨੇ। ਇਸ ਪ੍ਰਕਾਰ ਥੋੜ੍ਹੀ ਜਿਹੀ ਕਪੀਨ ਮਾਤਰ ਦੁਰਵਾਸ਼ਾ ਰਿਖੀ ਨੂੰ ਇਹਨੂੰ ਬਸਤਰ ਦਿੱਤਾ ਸੀ ਬੀਬੀ ਨੇ, ਇਸ ਕਰਕੇ ਸੋਹ 'ਚ ਸੋਹ ਨਗਨ ਨਹੀਂ ਹੋਣਾ ਪਾਈ, ਮਾਰਨ ਲਾਜ ਰੱਖੀ ਸੀ।
ਸੁਦਾਮਾ ਅਪਦਾ
ਤੇ ਹਨੂਮਾਨ ਲੀੜੇ ਲਾਹੁੰਦਾ ਰਿਹਾ ਸੀ ਭੀਲਾਂ ਦਾ ਮੁੰਡਾ ਬਣ ਕੇ, ਤੇ ਉਸ ਦੀ ਸਾਧ ਸੰਗਤ ਜੀ ਜਿਸ ਵੇਲੇ ਰਿਖੀ ਦੇ ਲੀੜੇ ਲਾਹੇ, ਉਹਦੇ ਪਰਦੇ ਢਕਣ ਜੋਗਾ ਲੀੜਾ ਰਹਿਣ ਤਾਂ ਕਹਿੰਦੇ ਚੰਗਾ ਜਾ ਕਿੱਡੇ ਦਾ ਭਾਵੇਂ ਸੇਵਕ ਬਣ ਜੀ, ਲੀੜੇ ਪਾਏਗਾ ਤਾਂ ਅੱਗ ਲੱਗ ਜਾ ਕਰੂ। ਹਨੂਮਾਨ ਰਾਮਚੰਦਰ ਦਾ ਫਿਰ ਸੇਵਕ ਬਣਿਆ ਦੂਸਰੇ ਜਨਮ ਵਿੱਚ। ਫਿਰ ਕੱਛਾ ਹੀ ਕਰਮ ਕਸੌਟੀ ਫੀਟ ਸਰੀ, ਉਹ ਜਿਹੜਾ ਚੋਰੀ ਕਰਦਾ ਰਿਹਾ ਸੀ, ਸਿਰਫ ਲੱਕ ਦੇ ਢੱਕਣ ਜੋਗਾ ਕੱਛ ਹੀ ਮਿਲ ਸਕੀ, ਹੋਰ ਲੀੜੇ ਪਾਵੇ ਤਾਂ ਅੱਗ ਲੱਗ ਜਾਂਦੀ ਸੀ। ਇਹ ਦੇਖ ਲਓ ਲੀੜੇ ਲਾਹੁਣ ਦਾ ਤਾਂ ਇਹ ਫਲ ਮਿਲਿਆ, ਤੇ ਇੱਕ ਕਪੀਨ ਮਾਤਰ ਦੇਣ ਦੇ ਕਰਕੇ ਸਭਾ 'ਚ ਦ੍ਰੋਪਦਾ ਨਗਨ ਨਹੀਂ ਹੋਣਾ ਪਾਈ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਆਪਦੇ ਪਿਆਰਿਆਂ ਦੀ ਪੈਜ ਰੱਖਦੇ ਆ।
ਸੁਦਾਮਾ ਅਪਦਾ ਤੇ ਰਾਖਿਆ।
ਸੁਦਾਮਾ ਜਿਹੜਾ ਸੀ, ਇਹ ਜਿਸ ਵਕਤ ਸੰਦੀਪਨ ਗੁਰੂ ਦੇ ਪਾਸ ਪੜ੍ਹਦੇ ਸਨ, ਉਸ ਵਕਤ ਸਾਧ ਸੰਗਤ ਜੀ ਸੰਦੀਪਨ ਦੇ ਪਾਸ ਲੱਕੜਾਂ ਚੁਗਣ ਵਾਸਤੇ ਬਾਲਕਿਆਂ 'ਚ ਕ੍ਰਿਸ਼ਨ ਭਗਵਾਨ ਜੀ ਅਰਹੰਤਪੁਰੀ ਦੇ ਅੰਦਰ ਬਾਹਰ ਗਏ ਤੇ ਨਾਲ ਸੁਦਾਮਾ ਸੀ। ਸੁਦਾਮੇ ਦੇ ਪਾਸ ਚੌਲ ਸਨ, ਤੰਦਲ ਸਨ, ਉਹ ਲੈ ਕੇ ਇਸ ਨੂੰ ਸੱਤੂ ਜਿਸ ਵੇਲੇ ਚੱਬੇ ਤੇ ਕ੍ਰਿਸ਼ਨ ਜੀ ਕਹਿਣ ਲੱਗੇ, ਕੀ ਪਾਇਆ ਮੂੰਹ 'ਚ ਕਿ ਮੇਰੇ ਦੰਦ ਦੰਦ ਵੱਜਦੇ ਪਾਲੇ ਨਾ। ਜਦੋਂ ਉਹਦੀ ਬੁੱਕਲ ਖੋਲ ਕੇ ਵੇਖੀ ਤਾਂ ਮੂੰਹ ਵਿੱਚ ਸੱਤੂ। ਕਹਿੰਦੇ ਜਾ ਓਏ ਦਲਿੱਦਰੀਆ। ਇਹ ਬਚਨ ਕਹਿਣ ਤੋਂ ਸੁਦਾਮਾ ਦਲਿੱਦਰੀ ਹੋ ਗਿਆ ਸੀ। ਫਿਰ ਜਿਸ ਵੇਲੇ ਦਵਾਰਕਾ ਭਗਵਾਨ ਨੇ ਵਸਾਈ ਹੈ, ਉਗਰਸੈਨ ਨੂੰ ਰਾਜ ਦਿੱਤਾ ਹੈ, ਉਸ ਵੇਲੇ ਬ੍ਰਹਮ ਲਾਗੂ ਹੋਈ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਬਾਹਮਣੀ ਕਹਿਣ ਲੱਗੀ, ਕ੍ਰਿਸ਼ਨ ਭਗਵਾਨ ਤੇਰੇ ਮਿੱਤਰ ਹਨ, ਉਹਨਾਂ ਨੂੰ ਸੋਨੇ ਦੀ ਦਵਾਰਕਾ ਰਚੀ ਹੈ ਸਮੁੰਦਰ ਦੇ ਕਿਨਾਰੇ, ਉਹਨਾਂ ਨਾਲ ਮਿਲ ਕੇ ਦਲਿੱਦਰ ਗਵਾ। ਉਸ ਵੇਲੇ ਪਹੁੰਚਾ ਨਗਰ ਦਵਾਰਕਾ, ਸਿੰਘ ਦਵਾਰ ਖਲੋਤਾ ਆਏ। ਜਿਸ ਵੇਲੇ ਆ ਕੇ ਖਲੋਤਾ, ਪਤਾ ਲੱਗਾ ਮਹਾਰ ਕ੍ਰਿਸ਼ਨ ਭਗਵਾਨ ਨੂੰ, ਛੱਡ ਸਿੰਘਾਸਨ ਹਰ ਜੀ ਆਏ। ਸਿੰਘਾਸਨ ਛੱਡ ਕੇ ਪਹਿਲੋਂ ਲੈ ਪ੍ਰਦਖਣਾ, ਪੈਰੀਂ ਲੈ ਗਲ ਲਾਏ। ਪਹਿਲਾਂ ਪ੍ਰਕਮਿਆਂ ਕੀਤੀਆਂ ਅਤੇ ਫੇਰ ਪੈਰੀਂ ਲਾ ਪਏ, ਫੇਰ ਕੰਠ ਨਾਲ ਲਾ ਕੇ ਗੁਰਸੇਵਾ ਦੀ ਕਥਾ ਕਹੀ। ਕਹਿੰਦੇ ਹਾਂ, ਸਾਡੇ ਮੂੰਹੋਂ ਬਚਨ ਨਿਕਲ ਗਿਆ ਵੀ ਤੂੰ ਦਲਿੱਦਰੀ ਹੈ, ਜਾਂ ਤੇਰਾ ਦਲਿੱਦਰ ਚੱਕਿਆ ਜਾਏ। ਇਉਂ ਬਚਨ ਕਰਕੇ ਤੋਰ ਦਿੱਤਾ। ਕਹਿੰਦਾ ਲਓ ਵੀ ਗਰੀਬਾਂ ਦਾ ਕੌਣ ਹੈ, ਕੋਈ ਨਹੀਂ ਦਿੰਦੇ। ਜਦੋਂ ਆ ਕੇ ਸੁਦਾਮਾਪੁਰੀ ਦੇਖਿਆ, ਸੋਨੇ ਦੇ ਮੰਦਰ ਬਣੇ ਹੋਏ ਅਤੇ ਭਾਂਡੇ ਹੀਰਿਆਂ ਜਵਾਹਰਾਤਾਂ ਦੇ ਨਾਲ ਭਰੇ ਹੋਏ ਵੇਖ ਕੇ ਹੈਰਾਨ ਹੋ ਗਿਆ। ਇਉਂ ਦੱਸਿਆ ਨਹੀਂ ਸੀ, ਸੰਕੋਚ ਨਾਲ ਚਾਰੇ ਪਦਾਰਥ ਦੇ ਦਿੱਤੇ ਸਨ।
ਸੁਦਾਮਾ ਅਪਦਾ ਤੇ ਰਾਖਿਆ।
ਇਉਂ ਦਲਿੱਦਰ ਪਿਆ ਸੀ, ਸੁਦਾਮੇ ਨੂੰ ਵਿਪਦਾ ਤੋਂ ਰੱਖਣਾ ਕੀਤਾ। ਇਵੇਂ ਕਾਰੀਗਰ ਇੱਕ ਦੇ ਮਹਾਰਾਜ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੇ ਦਲਿੱਦਰ ਚੱਕਿਆ ਸੀ, ਉਹਦੀ ਛਪਰੀ ਭੰਨ ਕੇ ਸਭ ਸੋਨੇ ਦੇ ਮੰਦਰ ਬਣਾ ਦਿੱਤੇ ਸਨ।
ਗਨ ਕਾ ਪੜਤ ਪੂਰੇ ਤੇ ਕਾਜ।
ਇਸੇ ਪ੍ਰਕਾਰ ਗਨਕਾ ਜਿਹੜੀ ਬੇਸਵਾ ਸੀ, ਉਸ ਦੇ ਪਾਸ ਇੱਕ ਮਹਾਂਪੁਰਖ ਅਚਾਨਚੱਕ ਗਨਕਾ ਬਾੜੇ ਆਏ ਖੜੋਤਾ। ਪੁੱਛਿਆ ਕਿਸੇ ਨੂੰ ਕਿ ਕੋਈ ਭਗਤਨੀ ਦਾ ਘਰ ਹੋਵੇ? ਕਹਿੰਦੇ ਆਹ ਭਗਤਨੀ ਆ, ਬੜੀ ਮਸ਼ਕਰਿਆਂ ਨੇ ਕਿਹਾ। ਜਦੋਂ ਵੇਖਿਆ ਵੇਸਵਾ ਦੇ ਹੋਰ ਥਾਟ ਵੇਖ ਕੇ, ਸੰਤ ਦਾ ਪੈਰ ਇੱਕ ਦੇਹਲੀ ਦੇ ਅੰਦਰ ਸੀ, ਇੱਕ ਬਾਹਰ ਸੀ, ਵਰਖਾ ਹੋ ਰਹੀ ਸੀ। ਪੁੱਛਿਆ ਉਸ ਵੇਲੇ ਬਸਵਾ ਆ ਪੈਰੀ ਪਈ ਸੰਤਾਂ ਦੇ ਦਰਸ਼ਨ ਕਰਕੇ ਕਹਿਣ ਲੱਗੇ, ਮਹਾਰਾਜ ਮੇਰੇ ਘਰ ਤਾਂ ਪਾਪੀ ਆਉਂਦੇ ਹਨ, ਤੁਸੀਂ ਅੱਜ ਆਏ ਹੋ, ਮੈਨੂੰ ਨਿਹਾਲ ਕਰੋ। ਕਹਿਣ ਲੱਗੇ ਬੇਸਵਾ ਪੇਸ਼ਾ ਛੱਡ ਦੇ ਇਹ, ਤੇ ਆਹ ਤੋਤਾ ਤੇਰੇ ਪਾਸ ਨਹੀਂ ਸੀ ਰਹਿ ਸਕਦੇ, ਇਹ ਆ ਰਾਮ ਨਾਮ ਪੜ੍ਹਿਆ ਹੋਇਆ, ਇਹਨੂੰ ਪੜ੍ਹਾ ਤੇ ਇਸ ਨਾਲ ਤੇਰੀ ਕਲਿਆਣ ਹੋ ਜਾਏਗੀ। ਇਸੇ ਪ੍ਰਕਾਰ ਸਾਧ ਸੰਗਤ ਜੀ ਬੇਸਵਾ ਨੇ ਉਸ ਵੇਲੇ ਸੰਤਾਂ ਦੇ ਪਾਸੋਂ ਤੋਤਾ ਲੈ ਕੇ ਲਿਵ ਲਾਗੀ ਤੇ ਤੋਤਿਓ ਨਿਤ ਪੜ੍ਹਾਵੇ ਕਰੇ ਅਸੋਤਾ, ਲਿਵ ਲਾਗੀ ਤੋਤੇ ਤੋਂ ਹਰ ਰੋਜ਼ ਪੜ੍ਹਾ ਕਰੇ, ਸਾਉਣ ਤੋਂ ਰਹਿਤ ਹੋ ਗਈ, ਐਸੀ ਲਿਵ ਲੱਗੀ।
ਪਤਿਤ ਉਧਾਰਨ RAM ਨਾਮ ਦੁਰਮਤ ਪਾਪ ਕਲੇਵਰ ਧੋਤਾ। ਪਾਪੀਆਂ ਦੇ ਉਧਾਰ ਕਰਨ ਵਾਲਾ ਮਹਾਰਾਜ ਨਾਮ, ਉਹਦੀ ਖੋਟੀ ਮੱਤ ਵੀ ਬੇਸਵਾ ਦਾ ਪੇਸ਼ਾ ਵੀ ਹਟ ਗਿਆ ਤੇ ਜਿਹੜੇ ਪਾਪ ਸਰੀਰ ਨਾਲ ਕੀਤੇ ਸੀ ਉਹ ਵੀ ਧੋ ਦਿੱਤੇ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਦੇ ਨਾਮ ਦੇ ਕਰਕੇ
ਗਨਕਾ ਪੜਤ ਪੂਰੇ ਤੇ ਕਾਜ।
ਗਣਕਾ ਤੋਤੇ ਨੂੰ ਪੜ੍ਹਾਉਂਦੀ ਪੜ੍ਹਾਉਂਦੀ ਦੇ ਸਾਰੇ ਕਾਰਜ ਪੂਰੇ ਹੋ ਗਏ। ਉਹ ਮਹਾਰਾਜ ਦੀ ਕਿਰਪਾ ਹੋ ਗਈ, ਮੁਕਤ ਹੋ ਗਈ। ਗਈ ਬਕੁੰਠ ਭਗਵਾਨ ਚੜ ਨਰਕੇ ਵਿੱਚ ਨਾ ਖਾਧੋ ਗੋਤਾ।
ਸ੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ।
ਫੇਰ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਸੰਨ ਵਿੱਚ ਭਲੀ ਪ੍ਰਕਾਰ ਕਲਯੁਗ ਦੇ ਜ਼ਮਾਨੇ ਜਿੱਥੇ ਬਕਾਰਾਂ ਦਾ ਬੜਾ ਭਾਰੀ ਜ਼ੋਰ ਹੈ, ਸੱਚ ਕਾਲ ਕੂੜ ਵਰਤਿਆ ਕਲ ਕਾਲਖ ਬੇਤਾਲ, ਆਪ ਭਲੀ ਪ੍ਰਕਾਰ ਪ੍ਰਸੰਨ ਹੋ ਕੇ
ਰਾਖੋ ਦਾਸ ਭਾਟ ਕੀ ਲਾਜ।
ਮੈਂ ਦਾਸੇ ਭੱਟ ਦੀ ਮਹਾਰਾਜ ਜਿਵੇਂ ਇਹਨਾਂ ਪਿੱਛਿਆਂ ਭਗਤਾਂ ਦੀ ਲਾਜ ਰੱਖਦੇ ਆਏ ਹੋ, ਇਹ ਮੇਰੀ ਵੀ ਲੱਜਿਆ ਰੱਖੋ ਸੱਚੇ ਪਾਤਸ਼ਾਹ।
ਝੂਲਣਾ ਗੁਰੂ ਗੁਰ ਗੁਰ ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨਿਯੋ।
ਝੂਲਣਾ ਛੰਦ ਹੁੰਦਾ ਹੈ, ਆਪ ਭੱਟ ਸੰਗਿਆ ਅਨੁਸਾਰ ਝੂਲਣਾ ਇਸ ਦਾ ਨਾਮ ਰੱਖਿਆ ਹੈ। ਹਾਂਜੀ,
ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨਿਯੋ।
ਹੇ ਭਾਈ ਗੁਰੂ ਨਾਨਕ ਸਾਹਿਬ ਜੀ ਨੂੰ, ਗੁਰੂ ਅੰਗਦ ਸਾਹਿਬ ਜੀ ਨੂੰ, ਗੁਰੂ ਅਮਰਦਾਸ ਸਾਹਿਬ ਜੀ ਨੂੰ, ਗੁਰੂ ਰਾਮਦਾਸ ਜੀ ਨੂੰ, ਗੁਰੂ ਜੋ ਪੂਜਨੀਕ ਹਨ, ਹੇ ਪ੍ਰਾਣੀਓ ਉਹਨਾਂ ਦਾ ਜਾਪ ਕਰੋ ਰਾਤ ਦਿਨੇ।
ਸ਼ਬਦ ਹਰ ਹਰ ਜਪੈ,
ਜੋ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਹਰ ਹਰ ਪਰਮੇਸ਼ਰ ਨੂੰ ਜਪਦੇ ਹਨ ਉਪਦੇਸ਼ ਦੁਆਰਾ,
ਨਾਮ ਨਵ ਨਿਧ ਅਪੈ।
ਉਹਨੂੰ ਗੁਰੂ ਸਾਹਿਬ ਨਵੇਂ ਨਿਧੀਆਂ ਦੇ ਦੇਣ ਵਾਲਾ ਨਾਮ ਅਰਪ ਦਿੰਦੇ ਹੈ, ਦਾਨ ਕਰ ਦਿੰਦੇ ਹਨ।
ਰਸਨ ਅਹਨਿਸ ਰਸੈ,
ਜਿਹਦੀ ਰਸਨਾ ਰਾਤ ਨੇ ਨਾਮ ਰਸ ਚ ਰਸ ਜਾਂਦੀ ਹੈ।
ਸਤ ਕਰ ਜਾਨੀਅਹੁ।
ਇਹ ਨਿਸ਼ਚੈ ਕਰਕੇ ਜਾਣ ਲਓ ਗੁਰਸਿੱਖੋ ਤੁਸੀਂ,
ਪੁਨ ਪ੍ਰੇਮ ਰੰਗ ਪਾਈਐ,
ਉਹਨਾਂ ਨੂੰ ਪੁਨ੍ਹਾਂ ਫਿਰ ਪ੍ਰੇਮ ਦਾ ਆਨੰਦ ਪ੍ਰਾਪਤ ਹੋ ਜਾਂਦਾ। ਪ੍ਰੇਮੀਆਂ ਨੂੰ ਰੰਗ ਆਨੰਦ ਦੀ ਪ੍ਰਾਪਤੀ ਹੁੰਦੀ, ਪ੍ਰੇਮ ਦਾ ਰੰਗ ਚੜ੍ਹ ਜਾਂਦਾ ਹੈ।
ਗੁਰਮੁਖ ਹੈ ਧਿਆਈਐ।
ਜਦੋਂ ਗੁਰੂ ਸਾਹਿਬ ਦੇ ਮੁਖਾਰਬਿੰਦ ਦੁਆਰਾ ਗੁਰਮੁਖ ਬਣ ਕੇ ਧਿਆਉਣਾ ਕਰੀਏ ਮਹਾਰਾਜ ਨੂੰ,
ਅੰਨ ਮਾਰਗ ਤਜਹੁ,
ਹੇ ਭਾਈ ਹੋਰ ਦੁਆਏ ਦੇ ਮਾਰਗ ਸਭ ਛੱਡ ਦਿਓ।
ਭਜਹੁ ਹਰ ਗਿਆਨੀਓ।
ਹੇ ਗਿਆਨਵਾਨੋ, ਅਕਾਲ ਪੁਰਖ ਦਾ ਭਜਨ ਕਰੋ, ਇਸੇ ਕਰਕੇ ਪ੍ਰਾਪਤ ਹੋਵੇਗਾ।
ਬਚਨ ਗੁਰ ਰਿਦ ਧਰਹੁ,
ਸਤਿਗੁਰੂ ਸਾਹਿਬ ਦੇ ਬਚਨਾਂ ਨੂੰ ਹਿਰਦੇ 'ਚ ਧਾਰਨ ਕਰ ਲਓ।
ਪੰਚ ਭੂ ਬਸ ਕਰਹੁ।
ਪੰਜੇ ਭੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਵਸ ਕਰਨਾ ਕਰੋ।
ਜਨਮ ਕੁਲ ਉਧਰਹੁ,
ਆਪਦੇ ਜਨਮਾਂ ਨੂੰ, ਆਪਦੀਆਂ ਕੁਲਾਂ ਦਾ ਵੀ ਸਾਰੀਆਂ ਦਾ ਕੁੱਲ ਦਾ ਉਧਾਰ ਕਰ ਲਓ। ਇਸ ਪ੍ਰਕਾਰ
ਦੁਆਰ ਹਰ ਮਾਨੀਅਹੁ।
ਹਰੀ ਦੇ ਦੁਆਰ ਸੱਚਖੰਡ ਵਿੱਚ ਤੁਸੀਂ ਮੰਨੇ ਜਾਓਗੇ।
ਜਾਉ ਤਾਂ ਸਭ ਸੁਖ ਇਤ ਉਤ ਤੁਮ ਬੰਛਵਹੁ।
ਜੇ ਤੁਸੀਂ ਚਾਹੁੰਦੇ ਹੋ ਇਸ ਲੋਕ ਦੇ ਸਾਰੇ ਸੁੱਖ ਤੇ ਉਤ ਪਰਲੋਕ ਦੇ ਸਾਰੇ ਸੁੱਖ ਬੰਛੋ ਚਾਹੁੰਦੇ ਹੋ,
ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀਅਹੁ।
ਹੇ ਭਾਈ ਗੁਰੂ ਗੁਰ ਮਨ ਕਰਕੇ, ਗੁਰੂ ਗੁਰ ਬਾਣੀ ਕਰਕੇ, ਗੁਰੂ ਗੁਰ ਸਰੀਰ ਕਰਕੇ ਹੇ ਪ੍ਰਾਣਾ ਧਾਰੀ ਜਪਣਾ ਕਰੋ।
ਜੀ।
ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ।
ਗੁਰੂ ਸਾਹਿਬ, ਗੁਰੂਆਂ ਦੇ ਗੁਰੂ Guru_Nanak_Dev ਜੀ, ਗੁਰੂਆਂ ਦੇ ਗੁਰੂ ਗੁਰੂ ਅੰਗਦ ਸਾਹਿਬ ਜੀ, ਗੁਰੂਆਂ ਦੇ ਗੁਰੂ ਗੁਰੂ ਅਮਰਦਾਸ ਸਾਹਿਬ ਜੀ, ਗੁਰੂਆਂ ਦੇ ਗੁਰੂ ਗੁਰੂ ਰਾਮਦਾਸ ਜੀ, ਜਪਣਾ ਕਰ ਸਤ ਨਿਸ਼ਚੈ ਕਰਕੇ ਜਪਣਾ ਕਰੋ। ਗੁਰੂ ਜੋ ਸਰੀਰ ਦਾ ਗੁਰੂ ਇੰਦਰੀਏ ਹਨ, ਇੰਦਰੀਆਂ ਸਰੀਰ ਦੇ ਗੁਰੂ ਇੰਦਰੀਏ ਹੈ, ਇੰਦਰੀਆਂ ਦਾ ਗੁਰੂ ਮਨ ਹੈ, ਮਨ ਦੇ ਗੁਰੂ ਪ੍ਰਾਣ ਹਨ, ਪ੍ਰਾਣਾਂ ਦਾ ਗੁਰੂ ਜੀਵ ਹੈ, ਜੀਵ ਦਾ ਗੁਰੂ ਅਕਾਲ ਪੁਰਖ ਹੈ। ਉਸ ਨੂੰ ਪ੍ਰਾਣੀਓ ਜਪਣਾ ਕਰੋ,
ਜਪ ਸਤ ਕਰ।
ਸਤ ਨਿਸ਼ਚੈ ਕਰਕੇ ਜਪਣਾ ਕਰੋ ਇੱਕ ਰਸ।
ਆਗਮ ਗੁਣ ਜਾਨ ਨਿਧਾਨ।
ਗੁਰੂ ਮਹਾਰਾਜ ਸਾਹਿਬ ਅਗੰਮ ਜੋ ਗਮਤਾ ਤੋਂ ਰਹਿਤ ਹੈ, ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਜਿਨ੍ਹਾਂ ਦੇ ਗੁਣਾਂ ਦੇ ਅਗੰਮ ਸਰੂਪ ਜੋ ਗੁਣ ਹਨਗੇ, ਜੋ ਪਰ ਸੰਵੇਦ ਕਰਕੇ ਜਾਣਨੇ ਨਹੀਂ ਜਾਂਦੇ, ਸਵੈ ਸੰਵੇਦ ਕਰਕੇ ਜਾਣੇ ਜਾਂਦੇ ਹਨ, ਉਹ ਅਗੰਮ ਗੁਣ ਹਨ ਗੁਰੂ ਸਾਹਿਬ ਜੀ ਦੇ।
ਜਾਨ ਨਿਧਾਨ।
ਉਹ ਖਜ਼ਾਨਾ ਹੈ ਗੁਣਾਂ ਦਾ, ਸਤਿਗੁਰੂ ਜਾਣਨਾ ਕਰੋ।
ਹਰ ਮਨ ਧਰਹੁ ਧਿਆਨ।
ਹਰੀ ਦਾ ਮਨ ਵਿੱਚ ਧਿਆਨ ਕਰੋ, ਮਨ ਦਾ ਦ੍ਰਿਸ਼ਟਾ ਰੂਪ ਹੈ।
ਅਹਨਿਸ ਕਰਹੁ ਬਚਨ।
ਰਾਤ ਨੇ ਬਾਣੀ ਕਰਕੇ ਵੀ ਭਾਈ ਮਹਾਰਾਜ ਦੇ ਉਚਾਰਨ ਕਰੋ, ਬਚਨਾਂ ਕਰਕੇ ਵੀ, ਅਤੇ ਸਤਿਗੁਰਾਂ ਨੂੰ ਹਿਰਦੇ 'ਚ ਵੀ ਵਸਾ ਕੇ ਰੱਖੋ ਹਰ ਵਕਤ।
ਗੁਰ ਹਿਰਦੈ ਧਰ। ਸੁਨ ਗੁਰੂ ਜਲ ਬਿਮਲ।
ਉਹਨਾਂ ਗੁਰੂ ਸਾਹਿਬ ਦੀ ਜਿਹੜੀ ਸੰਗਤ ਹੈ, ਇਹਦਾ ਉਪਦੇਸ਼ ਰੂਪੀ ਜਲ ਉਜਲ ਹੈ।
ਅਥਾਹ ਮੱਜਨ ਕਰਹੁ।
ਅਥਾ ਹਾਥ ਤੋਂ ਰਹਿਤ ਗੁਰੂ ਸਾਹਿਬ ਦੇ ਗੁਣ ਬੇਅੰਤ ਹਨ। ਪੁਰਬਾਂ ਦਾ ਇਸ਼ਨਾਨ ਕਰੋ, ਸੁਣਿਆ ਮੰਨਿਆ ਮਨ ਕੀਤਾ ਭਾਉ।
ਸੰਤ ਗੁਰ ਸਿੱਖ ਤਰਹੁ।
ਹੇ ਸੰਤੋ, ਗੁਰੂ ਸਾਹਿਬ ਦੀ ਸਿੱਖਿਆ ਨੂੰ ਧਾਰ ਕੇ ਤਰ ਜਾਓ। ਸੰਤ ਜਿਨ੍ਹਾਂ ਸਾਸ ਗਰਾਸ ਨਹੀਂ ਵਿਸਰਦਾ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਸੰਤ ਜਿਹੜੇ ਹਰ ਵਕਤ ਨਾਮ ਨੂੰ ਸੁਣਦੇ ਐ, ਗੁਰਸਿੱਖ ਜੋ ਸਾਰਿਆਂ ਗੁਣਾਂ ਨੂੰ ਪਾ ਕੇ ਗੁਰੂ ਸਾਹਿਬ ਦੇ ਚਰਨੀ ਪਏ ਰਹਿੰਦੇ ਹੋ, ਸਾਰੇ ਤਰ ਜਾਓਗੇ।
ਨਾਮ ਸੱਚ ਰੰਗ ਸਰ।
ਸੱਚੇ ਨਾਮ ਦਾ ਰੰਗ ਜਿਹੜਾ ਧਾਰਨਾ ਸਰੋਵਰ ਹੈ, ਇਹਦੇ ਵਿੱਚ ਸਾਰੇ ਰੰਗੇ ਜਾਓ ਇੱਕ ਰਸ। ਆਪਦੇ ਹਿਰਦੇ ਰੂਪੀ ਸਰੋਵਰ 'ਚ ਰੰਗ ਲਓ ਨਾਮ ਦਾ ਰੰਗ।
ਸਦਾ ਨਿਰਵੈਰ ਨਿਰੰਕਾਰ ਨਿਰਭਉ ਜਪੈ।
ਮੂਲ ਮੰਤਰ ਜਿਵੇਂ ਨਿਰਵੈਰ ਨਾਮ ਆਉਂਦਾ ਹੈ, ਸਦਾ ਰਹਿਣ ਵਾਲਾ ਆਦਿ ਸੱਚ ਜੁਗਾਦਿ ਸੱਚ, ਵੈਰ ਤੋਂ ਰਹਿਤ, ਨਿਰੰਕਾਰ ਮੈਕੀ ਆਕਾਰ ਤੋਂ ਰਹਿਤ, ਨਿਰਭਉ ਸਰੂਪ ਹੈ ਜੋ ਇਸ ਨਾਮ ਨੂੰ ਜਪਦਾ ਰਹੇ।
ਪ੍ਰੇਮ ਗੁਰ ਸ਼ਬਦ ਰਸ ਕਰਤ।
ਅਤੇ ਪ੍ਰੇਮ ਗੁਰੂ ਸਾਹਿਬ ਦੇ ਸ਼ਬਦ ਦਾ ਪ੍ਰੇਮ ਜਿਹੜੇ ਕਰਦੇ ਹਨ ਦਿਲ ਕਰਕੇ,
ਪ੍ਰੇਮ ਗੁਰ ਸ਼ਬਦ ਰਸ ਕਰਤ ਦ੍ਰਿੜ ਭਗਤ ਹਰ।
ਉਹ ਜਿਹੜੇ ਪ੍ਰੇਮ ਗੁਰੂ ਸਾਹਿਬ ਦੇ ਸ਼ਬਦ ਨਾਲ ਕਰਦੇ ਹੈ, ਉਹਨਾਂ ਨੂੰ ਗੁਰਾਂ ਦੇ ਸ਼ਬਦ ਕਰਕੇ ਰਸ ਆਨੰਦ ਪ੍ਰਾਪਤ ਹੁੰਦਾ ਹੈ। ਉਹ ਦ੍ਰਿੜ ਭਗਤੀ ਕਰਦੇ ਹਨ ਹਰੀ
ਮੁਗਧ ਮਨ ਭਰਮ ਤਜਹੁ।
ਇਸ ਮਨ ਨੂੰ ਕਹੋ, ਹੇ ਮੂਰਖ ਮਨਾ, ਭਰਮ ਨਾ ਕਰ, ਛੱਡ ਦੇ ਭਰਮ।
ਨਾਮ ਗੁਰਮੁਖ ਭਜਹੁ।
ਸਤਿਗੁਰੂ ਦੇ ਮੁਖਾਰਬਿੰਦ ਤੋਂ ਨਿਕਲਿਆ ਹੋਇਆ ਨਾਮ ਗੁਰਮੁਖ ਬਣ ਕੇ ਭਜਨ ਕਰ।
ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ।
ਮਨ ਕਰਕੇ ਗੁਰੂਆਂ ਦਾ ਗੁਰੂ, ਬਾਣੀ ਕਰਕੇ ਗੁਰੂਆਂ ਦਾ ਗੁਰੂ ਅਤੇ ਸਰੀਰ ਕਰਕੇ ਗੁਰੂਆਂ ਦੇ ਗੁਰੂ ਨੂੰ ਸਤ ਨਿਸ਼ਚੇ ਕਰਕੇ ਜਪਣਾ ਕਰ। ਚੇਤਨ ਸਰੂਪ ਗੁਰੂ ਹਨ।